ਅੰਮ੍ਰਿਤਸਰ ਦੇ ਵਿੱਚ ਬੀਤੀ ਰਾਤ ਤੋਂ ਲਗਾਤਾਰ ਤੇਜ਼ ਬਾਰਿਸ਼ ਹੋ ਰਹੀ ਹੈ। ਇਸ ਦੇ ਚਲਦਿਆਂ ਹੀ ਤਿੰਨ ਮੰਜ਼ਿਲਾ ਬਿਲਡਿੰਗ ਨੂੰ ਇੱਕ ਭਿਆਨਕ ਅੱਗ ਲੱਗ ਗਈ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕੋਟ ਰੋਡ ਦੀਆਂ, ਜਿੱਥੇ ਕਿ ਇੱਕ ਪਲਾਈਵੁੱਡ ਦੀ ਦੁਕਾਨ ਸੀ, ਜਿਸ ਨੂੰ ਬੀਤੀ ਰਾਤ ਸ਼ਾਰਟ ਸਰਕਟ ਹੋਣ ਕਰਕੇ ਅੱਗ ਲੱਗ ਗਈ ਅਤੇ ਅੱਗ ਇੰਨੀ ਭਿਆਨਕ ਸੀ ਕਿ ਸਾਰਾ ਸਮਾਨ ਹੀ ਸੜ ਕੇ ਸੁਆਹ ਹੋ ਗਿਆ। ਤਕਰੀਬਨ 50 ਦੇ ਕਰੀਬ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜੋ ਮੌਕੇ ਤੇ ਪਹੁੰਚੇ ਤੇ ਉਹਨਾਂ ਵੱਲੋਂ ਅੱਗ ਬੁਝਾਈ ਗਈ। ਸੋ ਦਮਕਲ ਵਿਭਾਗ ਵੱਲੋਂ ਵੀ ਅੱਗ ਤੇ ਕਾਬੂ ਪਾਇਆ ਗਿਆ ਹੈ। ਸੋ ਕੋਟ ਰੋਡ ਰੇਲਵੇ ਸਟੇਸ਼ਨ ਦੇ ਕੋਲ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਸਵੇਰੇ ਤਕਰੀਬਨ 4 ਤੋਂ 5 ਵਜੇ ਦੇ ਵਿੱਚ ਇੱਕ ਪਲਾਈਵੁੱਡ ਦੀ ਮਾਰਕੀਟ ਵਿੱਚ ਅੱਗ ਲੱਗੀ, ਜਿਸ ਨਾਲ ਦੁਕਾਨ, ਜੋ ਕਿ ਤਿੰਨ ਮੰਜ਼ਿਲਾ ਦੁਕਾਨ ਸੀ, ਉਸ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਸੋ ਮੌਕੇ ਤੇ ਦਮਕਲ ਵਿਭਾਗ ਦੀਆਂ ਗੱਡੀਆਂ ਪਹੁੰਚਦੀਆਂ ਨੇ ਤੇ ਉਹਨਾਂ ਦੇ ਵੱਲੋਂ ਅੱਗ ਬੁਝਾਈ ਜਾਂਦੀ ਹੈ। ਤਕਰੀਬਨ 50 ਤੋਂ ਵੱਧ ਗੱਡੀਆਂ ਜੋ ਇੱਥੇ ਪਹੁੰਚੀਆਂ ਸਨ, ਉਹਨਾਂ ਵੱਲੋਂ ਇਸ ਅੱਗ ਤੇ ਕਾਬੂ ਪਾਇਆ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭਿਆਨਕ ਅੱਗ ਲੱਗੀ ਹੈ। ਬੀਤੀ ਰਾਤ ਤੋਂ ਹੀ ਤੇਜ਼ ਬਾਰਿਸ਼ ਜਿੱਥੇ ਹੋ ਰਹੀ ਸੀ, ਉੱਥੇ ਹੀ ਸ਼ਾਰਟ ਸਰਕਟ ਹੋਣ ਨਾਲ ਕੋਟ ਰੋਡ ਰੇਲਵੇ ਸਟੇਸ਼ਨ ਦੇ ਨਜ਼ਦੀਕ ਇੱਕ ਪਲਾਈਵੁੱਡ ਦੀ ਦੁਕਾਨ, ਜੋ ਕਿ ਤਿੰਨ ਮੰਜ਼ਿਲਾ ਇਮਾਰਤ ਸੀ, ਉਸ ਦੇ ਵਿੱਚ ਅੱਗ ਲੱਗ ਜਾਂਦੀ ਤੇ ਅੱਗ ਇੰਨੀ ਭਿਆਨਕ ਸੀ ਕਿ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਤਕਰੀਬਨ 50 ਤੋਂ ਵੱਧ ਗੱਡੀਆਂ ਜੋ ਕਿ ਇਸ ਨੂੰ ਅੱਗ ਬੁਝਾਉਣ ਲਈ ਲੱਗੀਆਂ ਸਨ। ਸੋ ਉਹਨਾਂ ਦੇ ਵੱਲੋਂ 50 ਗੱਡੀਆਂ ਵਰਤ ਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਤੇ ਉਹਨਾਂ ਵੱਲੋਂ ਇਸ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਤੇ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਸਾਨੂੰ ਸਵੇਰੇ ਹੀ ਪਤਾ ਲੱਗਾ ਕਿ ਸਾਡੀ ਮਾਰਕੀਟ ਨੂੰ ਅੱਗ ਲੱਗੀ ਹੈ। ਅਸੀਂ ਮੌਕੇ ਤੇ ਪੁੱਜੇ ਤੇ ਸ਼ਾਰਟ ਸਰਕਟ ਦੇ ਕਾਰਨ ਇਹ ਸਾਰੀ ਅੱਗ ਲੱਗੀ ਹੈ। ਸਾਰਾ ਸਮਾਨ ਜੋ ਕਿ ਸੜ ਕੇ ਸੁਆਹ ਹੋ ਗਿਆ। ਅੱਗ ਬੁਝਣ ਤੋਂ ਬਾਅਦ ਹੀ ਪਤਾ ਲੱਗਿਆ ਕਿੰਨਾ ਨੁਕਸਾਨ ਹੋਇਆ। ਸੋ ਦਮਕਲ ਵਿਭਾਗ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਵੀ ਅੱਗ ਬੁਝਾਉਣ ਦਾ ਕੰਮ ਜੋ ਕੀਤਾ ਗਿਆ। ਸੋ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਮੰਜ਼ਿਲਾ ਇਹ ਇਮਾਰਤ ਸੀ, ਜੋ ਕਿ ਕੋਟ ਰੋਡ ਰੇਲਵੇ ਸਟੇਸ਼ਨ ਦੇ ਨਜ਼ਦੀਕ ਤਿੰਨ ਮੰਜ਼ਿਲਾ ਇਮਾਰਤ ਦੇ ਵਿੱਚ ਬੀਤੀ ਰਾਤ ਜਿਵੇਂ ਕਿ ਬਾਰਿਸ਼ ਹੋ ਰਹੀ ਸੀ, ਉਸ ਦੇ ਕਾਰਨ ਸ਼ਾਰਟ ਸਰਕਟ ਹੁੰਦਾ ਤੇ ਤਕਰੀਬਨ ਸਵੇਰੇ 4-5 ਵਜੇ ਇਸ ਤਿੰਨ ਮੰਜ਼ਿਲਾ ਇਮਾਰਤ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਨਾਲ ਕਿ ਸਾਰਾ ਸਮਾਨ ਜੋ ਕਿ ਸੜ ਕੇ ਸੁਆਹ ਹੋ ਗਿਆ। ਮੌਕੇ ਤੇ ਦਮਕਲ ਵਿਭਾਗ ਦੀਆਂ ਗੱਡੀਆਂ ਪਹੁੰਚੀਆਂ ਤੇ ਉਹਨਾਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਅੰਮ੍ਰਿਤਸਰ ਦੀਆਂ, ਜਿੱਥੇ ਕਿ ਬੀਤੀ ਰਾਤ ਬਾਰਿਸ਼ ਹੋ ਰਹੀ ਹੈ ਤੇ ਉਸ ਦੇ ਕਾਰਨ ਹੀ ਸ਼ਾਰਟ ਸਰਕਟ ਹੋਇਆ ਹੈ, ਜਿਸ ਦੇ ਕਾਰਨ ਤਿੰਨ ਮੰਜ਼ਿਲਾ ਬਿਲਡਿੰਗ ਨੂੰ ਅੱਗ ਲੱਗ ਜਾਂਦੀ ਹੈ ਤੇ ਅੱਗ ਇੰਨੀ ਭਿਆਨਕ ਸੀ ਕਿ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਸੋ ਮੌਕੇ ਤੇ ਦੁਕਾਨ ਮਾਲਕ ਵੀ ਪਹੁੰਚਦੇ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਇਹ ਅੱਗ ਬੁਝਣ ਤੋਂ ਬਾਅਦ ਹੀ ਪਤਾ ਲੱਗਿਆ ਕਿ ਕਿੰਨਾ ਕੁ ਨੁਕਸਾਨ ਹੋਇਆ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਨਜ਼ਦੀਕ, ਜਿੱਥੇ ਕਿ ਇਹ ਭਿਆਨਕ ਅੱਗ ਲੱਗੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਰੀਆਂ ਕੰਧਾਂ ਦੇਖੋ, ਸਾਰੀਆਂ ਹੈਗੀਆਂ, ਉਹ ਤਾਰਾਂ ਇਕੱਠੀਆਂ ਹੋਈਆਂ। ਵੀਰ ਜੀ, ਉਹ ਉੱਥੋਂ ਸਟਾਰਟ ਹੋਇਆ ਉਹਨਾਂ ਦਾ।
ਇਹ ਕਿਹੜਾ ਇਲਾਕਾ ਕਿਹੜਾ ਹੈ?
ਭਾਜੀ, ਇਹ ਪੈਂਦਾ ਕੋਟ ਰੋਡ ਪੈਂਦਾ ਤੇ ਦੁਆਬਾ ਦੇ ਸਾਹਮਣੇ ਪੈਂਦਾ ਹੈਗਾ।
ਤੇ ਕਿਸ ਚੀਜ਼ ਦੀ ਦੁਕਾਨ
ਇਹ ਭਾਰਤੀ ਏਅਰਟੈਲ ਪਲਾਈਵੁੱਡ ਸ਼ਾਪ ਕਰਦੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਇਹ ਤੇ ਵੀਰ ਜੀ ਐਸਟੀਮੇਟ ਕਰਾਂਗੇ, ਇਹ ਤੇ ਹਲੇ ਦੇਖੋ ਕੀ ਬਣਦਾ ਗਿਆ।
ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ?
ਆ ਵੀਰ ਜੀ ਆ ਗਈ ਸੀ, ਕਾਫੀ ਆ ਗਈ ਸੀ, ਫਿਰ ਵੀ ਟਾਈਮ ਲੱਗ ਗਿਆ ਬੜਾ ਜਾਂਦਾ ਸੀਗਾ।
ਸ਼ਾਰਟ ਸਰਕਟ ਕਰਨਾ ਹੈ ਸਾਰਾ ਕੁਛ?
ਜੀ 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 ਜੀ।
ਨਾ ਤੇ ਕਿੱਥੋਂ ਆਏ?
ਮੇਰਾ ਨਾਮ ਸਰ ਜਸਪਾਲ, ਸਬ ਫਾਇਰ ਅਫਸਰ ਇੰਚਾਰਜ ਫਾਇਰ ਬ੍ਰਿਗੇਡ ਦਾ ਟਾਊਨ ਹਾਲ ਤੋਂ। ਤੇ 4:40 ਤੇ ਅੱਗ ਲੱਗੀ ਸੀ ਜੀ।
ਕਿਹੜੀ ਜਗ੍ਹਾ ਤੇ ਲੱਗੀ ਹੈ ਤੇ ਕਿੱਥੇ ਲੱਗੀ?
ਇਹ ਸਰ ਲੱਗੀ ਜੇ ਦੁਆਬਾ ਦੇ ਸਾਹਮਣੇ ਫਰਨੀਚਰ ਹਾਊਸ ਹੈਗਾ ਜੀ, ਭਾਰਤ ਟ੍ਰੇਡ।
ਤੇ ਕਿੰਨੀ ਕੁ ਅੱਗ ਲੱਗੀ?
ਅੱਗ ਸਰ ਬਹੁਤ ਜ਼ਿਆਦਾ ਸੀ, ਤਿੰਨੇ ਮੰਜ਼ਲਾਂ ਸੀ। ਨਾਲ ਦੇ ਪਾਸੇ ਤੇ ਪਿਛਲੇ ਪਾਸੇ ਲੱਗੀ ਸੀ ਅੱਗ ਥੋੜੀ ਸੀ, ਉਹ ਵੀ ਕੰਟਰੋਲ ਹੋ ਗਈ। ਇਹ ਨਾਲ ਦੀ ਦੁਕਾਨ ਸੀ, ਇਹਦੇ ਏਸੀ ਥੋੜੇ ਸੜੇ ਆ ਇੱਕ ਦੋ, ਇਹਨਾਂ ਦਾ ਹੀ ਬਚਾਅ ਹੋ ਗਿਆ ਜੀ, ਪਰ ਇਹ ਦੁਕਾਨ ਜਿਹੜੀ ਸਾਰੀ ਸੜ
ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਤੇ ਸਰ ਬਾਅਦ ਚ ਐਸਟੀਮੇਟ ਲੱਗੂਗਾ ਜੀ ਇਹਦਾ।
ਤੇ ਕਿੰਨੀਆਂ ਗੱਡੀਆਂ ਆਈਆਂ ਅੱਗ ਬੁਝਾਉਣ?
ਗੱਡੀਆਂ ਤੇ ਸਰ ਲਾਗੇ ਲਾਗੇ ਸ਼ਹਿਰਾਂ ਤੋਂ, ਗੁਰਦਾਸਪੁਰ ਤੋਂ ਮੰਗਾਈ ਆ, ਤਰਨਤਾਰਨ ਤੋਂ ਮੰਗਾਈ ਆ, ਜੰਡਿਆਲੇ ਤੋਂ ਮੰਗਾਈ ਆ, ਫਿਰ ਤੋਂ ਅਜਨਾਲੇ ਤੋਂ ਮੰਗਾਈ ਆ, ਅੰਮ੍ਰਿਤਸਰ ਦੀਆਂ ਸਾਰੀਆਂ ਗੱਡੀਆਂ ਲਾਈਆਂ ਜੀ, ਸੇਵਾ ਸੁਸਾਇਟੀ ਤੋਂ ਵੀ ਆਈ ਆ ਜੀ।
50 ਕੁ ਗੱਡੀਆਂ ਲਗਭਗ ਪੈ ਗਈਆਂ।
ਟੋਟਲ 50 ਕੁ ਗੱਡੀਆਂ ਪੈ ਗਈਆਂ ਜੀ ਪਾਣੀ ਦੀਆਂ ਭਰ ਭਰ ਕੇ।
ਤੇ ਅੱਗ ਹੁਣ ਬੁਝ ਗਈ?
ਬਿਲਕੁਲ ਕੰਟਰੋਲ ਹੈ ਜੀ।
ਤੇ ਕਿਸ ਤਰ੍ਹਾਂ ਲੱਗੀ, ਪਤਾ ਲੱਗਾ ਯਾਰ?
ਇਹ ਤੇ ਸਾਰੇ ਹੁਣ ਮਾਲਕ ਹੀ ਬਾਅਦ ਚ ਦੱਸਣਗੇ ਜੀ।
ਮਾਲਕਾਂ ਦੇ ਕਹਿਣ ਤੇ ਸ਼ਾਰਟ ਸਰਕਟ ਹੈ ਜੀ, ਸ਼ਾਰਟ ਸਰਕਟ ਉਹਨਾਂ ਦੇ ਕਹਿਣ ਤੇ।